ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
6000 ਕਰੋੜ ਦੇ ਡਰੱਗਸ ਤਸਕਰੀ ਮਾਮਲੇ ਦੀ ਜਾਂਚ ਕਰਨ ਵਾਲੇ ED ਅਫਸਰ ਨਿਰੰਜਨ ਸਿੰਘ ਦੇ ਤਬਾਦਲੇ ਤੇ ਹਾਈ ਕੋਰਟ ਨੇ ਰੋਕ ਬਰਕਰਾਰ ਰੱਖੀ ਹੈ। ਡਰੱਗਸ ਕੇਸ ਵਿੱਚ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਤੋਂ ਪੁੱਛਗਿੱਛ ਕਰਨ ਵਾਲੇ ED ਦੇ ਅਸਿਸਟੈਂਟ ਡਾਇਰੈਕਟਰ ਨਿਰੰਜਨ ਸਿੰਘ ਦੇ ਤਬਾਦਲੇ ਸੰਬੰਧੀ ਕੇਸ ਦੀ ਅਗਲੀ ਸੁਣਵਾਈ ਹੁਣ 18 ਮਾਰਚ ਨੂੰ ਹੋਵੇਗੀ। ਅਦਾਲਤ ਨੇ ਅਗਲੀ ਪੇਸ਼ੀ ਦੌਰਾਨ ED ਨੂੰ ਐਫੀਡੇਵਿਟ ਜਮ੍ਹਾਂ ਕਰਾਉਣ ਲਈ ਆਖਿਆ। ਵੀਰਵਾਰ ਨੂੰ ਸੁਣਵਾਈ ਦੌਰਾਨ ED ਨੇ ਆਪਣੇ ਦੋ ਅਧਿਕਾਰੀਆਂ ਰਾਜੀਵ ਕੁਮਾਰ ਤੇ ਅਜੇ ਸਿੰਘ ਨੂੰ ਜਲੰਧਰ ਲਿਆਉਣ ਲਈ ਕਿਹਾ। ਇਸ ਮਾਮਲੇ ਤੇ ਅਦਾਲਤ ਨੇ ਐਫੀਡੇਵਿਟ ਮੰਗਿਆ। ਇਸ ਤੋਂ ਪਹਿਲਾਂ ED ਤਬਾਦਲੇ ਸੰਬੰਧੀ ਰਿਕਾਰਡ ਵੀ ਅਦਾਲਤ ਨੂੰ ਸੌਂਪ ਚੁੱਕੀ ਹੈ।
तो हमारा ये कहना था कि जो इन्वेस्टिगेशन अब 70-80% ओवर हो चुकी है, एक जो आईओ है उसको पता होता है कि मैं जो इन्वेस्टिगेशन है वो कहाँ मैंने जाके ख़त्म करनी है, किस तरफ लेके जानी है। तो इस स्टेज पे जो इन्वेस्टिगेशन ऑफिसर को बदलना वो गलत बात होगी। सुपरविजन के लिए जितने मर्जी ऑफिसर आ जाएं, लेकिन जो आईओ होता है वो आईओ ही होता है और उसको मालूम होता है कि मेरे इस केस को मैंने कहाँ लेके जाना है और सारी रिपोर्ट्स फाइल की जा चुकी हैं। तो इस स्टेज पे तो बिल्कुल ही निरंजन सिंह को ट्रांसफ़र नहीं किया जाना चाहिए और निरंजन सिंह को इस स्टेज पे ट्रांसफ़र करना और हाई कोर्ट का अलाउ करना ये एक बहुत गलत सिग्नल जाएगा।
ਹਾਈ ਕੋਰਟ ਨੇ 2 ਫਰਵਰੀ ਨੂੰ ਸੁਣਵਾਈ ਕਰਦਿਆਂ 26 ਫਰਵਰੀ ਤੱਕ ਤਬਾਦਲੇ ਤੇ ਰੋਕ ਲਗਾ ਦਿੱਤੀ ਸੀ। ED ਦੇ ਵਕੀਲ ਨੇ 2 ਫਰਵਰੀ ਨੂੰ ਹਾਈ ਕੋਰਟ 'ਚ ਤਬਾਦਲੇ ਸੰਬੰਧੀ ਆਪਣਾ ਸਾਰਾ ਰਿਕਾਰਡ ਸੌਂਪ ਦਿੱਤਾ ਸੀ। ਅਧਿਕਾਰੀ ਨਿਰੰਜਨ ਸਿੰਘ ਦਾ ਤਬਾਦਲਾ ਜਲੰਧਰ ਤੋਂ ਕੋਲਕਾਤਾ ਕਰ ਦਿੱਤਾ ਗਿਆ ਸੀ। ਵਿਰੋਧੀ ਸਿਆਸੀ ਪਾਰਟੀਆਂ ਵੀ ਨਿਰੰਜਨ ਸਿੰਘ ਦੇ ਤਬਾਦਲੇ ਨੂੰ ਗੈਰ ਜ਼ਰੂਰੀ ਦੱਸਦਿਆਂ Majithia ਨੂੰ ਰਾਹਤ ਦੇਣ ਦੀ ਸਿਆਸੀ ਚਾਲ ਦਾ ਇਲਜ਼ਾਮ ਲਗਾ ਚੁੱਕੀਆਂ ਨੇ। ਕੈਬਨਿਟ ਮੰਤਰੀ ਬਿਕਰਮ ਸਿੰਘ Majithia ED ਦੇ ਘੇਰੇ ਵਿੱਚ ਨੇ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.